ਪਤਾ ਨਹੀਂ ਕਹਿੰਦੀ ਸਾਗ ਧਰਨਾ, ਚੱਲ ਦੇਖਦੀ ਹਾਂ ਜਾ ਕੇ ਕੀ ਕਰਦੀ ਆ। ਬਣਾ ਲਿਆ ਕੁਛ?
ਆ ਜਾ, ਬਣਾਇਆ ਤਾਂ ਕੁਛ ਨਹੀਂ ਹਜੇ, ਉਹ ਤਾਂ ਹੈਪ ਲੱਗਿਆ ਤਾਂ ਹੈਗਾ ਮਸ਼ੀਨ ਲੈਣ, ਫਿਰ ਸਾਗ ਹੀ ਬਣਾਵਾਂਗੇ ਹੁਣ, ਹੋਰ ਤਾਂ ਕੋਈ ਕੰਮ ਹੈ ਨਹੀਂਗਾ, ਸਾਰਾ ਤੋਂ ਵੱਡਾ ਕੰਮ ਤਾਂ ਉਹੀ ਹੁੰਦਾ ਸਿਆਲ 'ਚ।
ਅੱਛਾ, ਤੇ ਨਾਲੇ ਉਹ ਕੀ ਹੈ ਬਸੀਰੀ ਦੀ ਗੱਲ ਜੀ ਕਰਦਾ ਸੀਗਾ?
ਦੇਖ ਦੀਦੀ, ਸੀਰੀ ਦੀ ਗੱਲ ਤਾਂ ਐਂ ਕਰਦਾ ਸੀਗਾ, ਸਾਡੀ ਗੱਲ ਹੋਈ ਸੀ ਖੇਤ, ਮੈਂ ਮੇਥੇ ਤੋੜੀ ਜਾਂਦੀ ਸੀ, ਮੈਂ ਕਿਹਾ ਦੇਖੀ ਵੀ ਸ- ਕਿੰਨਾ ਬੁਰਾ ਹਾਲ ਹੋਇਆ ਪਿਆ ਖੇਤ ਦਾ, ਹੁਣ ਇੰਨੀ ਜ਼ਮੀਨ ਆ ਫਿਰ ਵੀ ਸਾਂਭੇ ਕੌਣ, ਇਕੱਲੇ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਨੀ ਗੀ।
ਅੱਛਾ। ਹੂੰ। ਸਹੀ ਆ।
ਮੈਂ ਕਿਹਾ ਬਾਪੂ ਜੀ ਨਾਲ ਗੱਲ ਕਰ ਲੈ ਵੀ ਸੀਰੀ ਰੱਖ ਲਾ, ਤੈਨੂੰ ਪਤਾ ਉੱਥੋਂ ਬਾਈ ਬਾਹਰ ਬੈਠਾ ਗਾ, ਉਹਨੂੰ ਵੀ ਘਰ ਦੀ ਫਿਕਰ ਲੱਗੀ ਰਹਿੰਦੀ ਆ, ਸਾਰੀ ਖੇਤੀਬਾੜੀ ਦੀ ਫਿਕਰ ਕਰਦਾ ਉਹ ਵੀ ਵਿਚਾਰਾ, ਸੋਨੂੰ ਪੜਦਾ ਗਾ, ਹੁਣ ਫਿਰ ਇਹਨੂੰ ਇਕੱਲੇ ਨੂੰ ਵੀ ਤਾਂ ਔਖਾ ਗਾ ਨਾ, ਬਾਪੂ ਜੀ ਤੋਂ ਤਾਂ ਬਣਦਾ ਨਹੀਂ ਹੈਗਾ ਇੰਨਾ।
ਹਾਂ।
ਤੇ ਮੈਂ ਹੁਣ ਇਹੀ ਸਲਾਹ ਦਿੱਤੀ ਹੈਗੀ, ਮੈਂ ਕਿਹਾ ਕੁਛ ਨਹੀਂ ਹੁੰਦਾ ਹੈਗਾ, ਸੀਰੀ ਰੱਖ ਲਾ, ਕੰਮ ਵੰਡਿਆ ਜਾਊਗਾ, ਵਧੀਆ ਰਹੇਗਾ।
ਨਾ ਤੈਨੂੰ।